ਹੈ। ਹਲੇ ਤਾਂ ਆਪਾਂ ਇਕੱਠੇ ਨਹੀਂ ਸੀ ਹੋਏ। ਤੁਸੀਂ ਆਪਦੀ ਹਿੰਮਤ ਨੂੰ ਆਪਦਾ ਇਸ਼ਤਿਹਾਰ ਨੰਬਰ ਵਾਲੇ ਤੁਸੀਂ ਇਕੱਠੇ ਹੋਏ ਹੋ, ਤੁਸੀਂ ਤਾਂ ਇਕੱਠੇ ਨਹੀਂ ਸੀ ਹੋਏ। ਪਰ ਉਹਨਾਂ ਨੂੰ ਜਦੋਂ ਇਹ ਭਿਣਕ ਲੱਗੀ ਹੈ ਕਿ ਇਹ ਇਕੱਠੇ ਹੋਣ ਦੀ ਸਿਰਫ ਗੱਲ ਹੀ ਕਰਨੀ ਸ਼ੁਰੂ ਕੀਤੀ ਇਹਨਾਂ ਨੇ, ਉਹਨਾਂ ਨੇ ਤੁਹਾਡੇ ਜ਼ੀਰੋ ਤਿੰਨ ਦੋ ਹਜ਼ਾਰ ਬਾਈ ਦੀ ਵੇਟਿੰਗ ਲਿਸਟ ਵੀ ਕੱਢੀ ਹੈ। ਜਿਹੜੀ ਆਪਾਂ ਇੱਕ ਮੰਗ ਰੱਖੀ ਸੀ ਕਿ ਪੇਪਰ ਤੁਸੀਂ ਵੀ ਮੂੰਹ ਚੱਕ ਕੇ postpone ਕਰ ਦਿੰਦੇ ਹੋ ਅਣਮਿੱਥੇ ਸਮੇਂ ਲਈ, ਜਿਵੇਂ ਵੀਡੀਓ ਕੀਤਾ ਹੋਇਆ ਪੌਣੇ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਤਾਂ ਪੇਪਰ ਕਦੇ ਵੀ postpone ਕਰਨਾ ਤਾਂ ਕਾਰਨ ਦੱਸ ਕੇ ਤੇ ਅਗਲੀ ਤਰੀਕ ਨਾਲ ਦੱਸੋ। ਪੰਜਾਬ 'ਚ ਜਿਮਣੀ ਚੋਣਾਂ ਹੋਈਆਂ ਨੇ, ਪਹਿਲਾਂ ਤੇਰਾਂ ਨਵੰਬਰ ਦੀ ਤਰੀਕ ਅਨਾਉਂਸ ਕੀਤੀ ਸੀ, ਅਗਲਿਆਂ ਨੇ ਜੇ ਤੇਰਾਂ ਦੀ ਥਾਂ ਤੇ ਚੋਣਾਂ ਅੱਗੇ ਪਾਉਣੀਆਂ ਸੀ ਤਾਂ ਨਾਲ ਤਰੀਕ ਅਨਾਉਂਸ ਕੀਤੀ ਕਿ ਵੀਹ ਨੂੰ ਹੋ ਰਹੀਆਂ ਨੇ। ਇਹ ਨਹੀਂ ਕਿਹਾ ਕਿ ਅਣਮਿੱਥੇ ਸਮੇਂ ਲਈ postpone ਹੋ ਗਿਆ ਜੀ, ਦੇਖਾਂਗੇ ਕਦੋਂ ਲੈਣੀਆਂ ਨੇ।
ਬਿਲਕੁਲ।
ਜੇ ਉਹਨਾਂ ਲਈ ਇਹ ਮਤਲਬ ਕਾਨੂੰਨ ਨੇ ਤਾਂ ਅਸੀਂ ਮਤਲਬ ਅਸੀਂ ਇੱਥੇ ਉਧਾਰੇ ਆਏ ਆਂਗੇ, ਅਸੀਂ ਬੰਗਲਾਦੇਸ਼ੋਂ ਆਏ ਆਂਗੇ ਇੱਥੇ ਬਹਿ ਕੇ ਕਿ ਤੁਸੀਂ ਸਾਡੇ ਨਾਲ ਜਿਵੇਂ ਮਰਜ਼ੀ ਖੇਡ ਲਓ। ਤਾਂ ਇਹ ਇੱਕ ਸਾਡੀ ਮੰਗ ਸੀ। ਤੇ ਤੁਸੀਂ ਇਹ ਦੇਖੋ ਕਿ ਤੁਹਾਡੇ ਸਿਰਫ ਹਲੇ ਤੁਸੀਂ ਸਿਰਫ ਸੋਸ਼ਲ ਮੀਡੀਆ ਤੇ ਇਕੱਠੇ ਹੋਏ ਸੀ ਕਿ ਤੁਹਾਡਾ ਜਿਹੜਾ ਕਲਰਕ ਵਾਲਾ ਪੇਪਰ postpone ਕੀਤਾ ਉਹਦੀ ਡੇਟ ਅਨਾਉਂਸ ਕੀਤੀ, ਹਾਲਾਂਕਿ ਉਹਦੇ ਵਿੱਚ ਵੀ ਗੜਬੜ ਕੀਤੀ ਇਹਨਾਂ ਨੇ ਕਿ ਬਾਈ ਦਸੰਬਰ ਨੂੰ ਪੰਜਾਬ ਦੇ ਚਾਰ ਪੇਪਰ ਪਹਿਲਾਂ ਹੀ ਸੀਗੇ, ਇੱਕ ਪੀ ਟ੍ਰਿਪਲ ਐਸ ਬੀ ਦਾ, ਇੱਕ ਪੀਪੀਐਸਸੀ ਦਾ, ਇੱਕ ਬਾਬਾ ਫਰੀਦ ਯੂਨੀਵਰਸਿਟੀ ਦਾ, ਇਹ ਕੁਝ ਤਿੰਨ ਚਾਰ ਪੇਪਰ ਪਹਿਲਾਂ ਹੀ ਸੀ। ਇਹਨਾਂ ਨੇ ਕਲਰਕ ਦਾ ਪੇਪਰ ਬਾਈ ਦਸੰਬਰ, ਚਲੋ ਆਪਾਂ ਦੇਖਦੇ ਹਾਂ ਕਿ ਉਹਦੇ ਤੇ ਆਪਾਂ ਬੋਰਡ ਨੂੰ ਕੀ ਕਹਿੰਦੇ ਆ, ਪਰ ਇਹ ਵੀ ਆਪਣੀ ਇੱਕ ਮੰਨੀ ਗਈ ਹੈ। ਤੇ ਤੀਜੀ ਜਿਹੜੀ ਅੱਜ ਇੱਕ ਲਿਸਟ ਜਾਰੀ ਹੋਈ ਹੈ ਡਰਾਈਵਰਾਂ ਵਾਲੇ ਨਤੀਜੇ ਦੀ, ਜਿਹੜੀ ਗਰੁੱਪ ਡੀ ਦੀ ਭਰਤੀ ਸੀ, ਤਾਂ ਇਹ ਜਿਹੜਾ ਪੀ ਟ੍ਰਿਪਲ ਐਸ ਬੀ ਨੇ ਰਫ਼ਤਾਰ ਫੜੀ ਹੈ, ਇਹ ਐ ਨਾ ਸੋਚਿਓ ਵੀ ਉਹ ਤਨਖਾਹਾਂ ਲੈਂਦੇ ਨੇ ਤਾਂ ਕੰਮ ਕਰਦੇ ਨੇ।
ਹਾਂਜੀ।
ਉਹ ਤਨਖਾਹਾਂ ਲੈਂਦੇ ਨੇ, ਉਹ ਸੋਸ਼ਲ ਮੀਡੀਆ ਵੀ ਦੇਖਦੇ ਨੇ, ਉਹ ਤੁਹਾਡੀਆਂ ਗਤੀਵਿਧੀਆਂ ਦੇਖ ਰਹੇ ਸੀ। ਇਸ ਕਰਕੇ ਤੁਹਾਡੇ ਇਕੱਠੇ ਹੋਣ ਨੂੰ ਜਿੰਨਾ ਉਹ ਵੱਧ ਤੋਂ ਵੱਧ ਡਿਲੂਟ ਕਰ ਸਕਦੇ ਸੀ ਕਿ ਇਕੱਠੇ ਨਾ ਹੋਣ, ਕੁਛ ਨਾ ਕੁਛ ਜਾਂ ਦੇ ਦਿਓ, ਉਹ ਲੋਲੀਪੋਪ ਦੇ ਰੂਪ 'ਚ ਦੋ ਤਿੰਨ ਚੀਜ਼ਾਂ ਆਈਆਂ ਨੇ। ਜੇ ਤੁਸੀਂ ਅੱਜ ਇੱਥੋਂ ਤੁਰ ਗਏ, ਇਹ ਤਿੰਨ ਦੀਆਂ ਤਿੰਨ ਰਹਿ ਜਾਣਗੀਆਂ। ਜੇ ਅੱਜ ਤੁਸੀਂ ਅੜ ਗਏ, ਤਿੰਨ ਦੀਆਂ ਤੀਹ ਵੀ ਬਣਨਗੀਆਂ। ਤੁਹਾਡੀ ਵੀਡੀਓ ਦੀ ਡੇਟ ਵੀ ਆਊਗੀ, ਤੁਹਾਡੀ ਚੌਵੀ ਨਵੰਬਰ ਵਾਲੇ ਦੀ ਡੇਟ ਵੀ ਆਊਗੀ, ਤੁਹਾਡੇ ਅਠਾਈ ਜਨਵਰੀ ਵਾਲੇ ਦੀ ਜਾਂਚ ਵੀ ਹੋਊਗੀ, ਉਹ ਦੁਬਾਰੇ ਪੇਪਰ ਵੀ ਲਿਆ ਜਾਊਗਾ। ਜੇ ਅੱਜ ਤੁਸੀਂ ਅੜ ਗਏ ਤਾਂ ਅੱਜ ਸਾਡੇ ਤੇ ਹੈ। ਸਾਡੇ ਦੇ ਵਿੱਚ ਮੈਨੂੰ ਅਲੱਗ-ਅਲੱਗ ਮੈਂਸ਼ਨ ਕਰਨ ਦੀ ਲੋੜ ਨਹੀਂ ਕਿ ਅਧਿਆਪਕ ਵੱਖਰੇ ਨੇ, ਵਿਦਿਆਰਥੀ ਵੱਖਰੇ ਨੇ। ਅਧਿਆਪਕ ਵਿਦਿਆਰਥੀ ਇਕੱਠੇ ਹੋ ਕੇ ਆਏ ਨੇ। ਅਸੀਂ ਜਿਹਦੇ ਵੱਲ ਝਾਕ ਰੱਖਦੇ ਆਂਗੇ ਅੱਜ ਬਸ ਉਸ ਬੋਰਡ ਤੇ ਹੈ ਕਿ ਉਹ ਬੋਰਡ ਜ਼ਿੰਮੇਵਾਰੀ ਨਿਭਾਉਂਦਾ ਹੈ ਕਿ ਜਾਂ ਅਸੀਂ ਦੱਸੀਏ ਕਿ ਨਿਭਾਈ ਕਿਵੇਂ ਜਾਂਦੀ ਹੈ। ਹੁਣ ਇੱਕ ਵਾਰ ਇਹ ਫੈਸਲਾ ਕੀਤਾ ਕਿ ਜਿਹੜੀ ਗੱਲ ਹੋਊਗੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਕੱਲ ਦੇ ਬੈਠੇ ਨੇ, ਇਹਨਾਂ ਨੂੰ ਚਾਰ ਜਣਿਆਂ ਨੂੰ ਅੰਦਰ ਬੁਲਾਇਆ ਸੀ, ਬਾਹਰ ਗੱਲ ਨਹੀਂ ਕਰਨ ਆਏ, ਤੇ ਚਾਰ ਜਣਿਆਂ ਨੂੰ ਅੰਦਰ ਬੁਲਾ ਕੇ ਕਮਰੇ 'ਚ ਬਿਠਾ ਕੇ ਕੋਈ ਪਿਆਰ ਨਾਲ ਨਹੀਂ ਗੱਲ ਕੀਤੀ। ਮੈਂ ਘੰਟੇ ਕੁ ਬਾਅਦ ਜਦੋਂ ਦੁਬਾਰੇ ਗੱਲ ਕਰਾਂਗੇ ਉਦੋਂ ਦੱਸੂਗਾ ਇਹਨਾਂ ਨਾਲ ਕੱਲ ਕਿੰਨੀ ਬਦਤਮੀਜ਼ੀ ਨਾਲ ਕੀ ਗੱਲਾਂ ਕੀਤੀਆਂ ਨੇ ਅਧਿਕਾਰੀਆਂ ਨੇ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਹੈ ਵੀ ਇਹਨਾਂ ਦੇ ਭਵਿੱਖ ਸਵਾਰਨੇ ਆ, ਇਹਨਾਂ ਨੂੰ ਨੌਕਰੀਆਂ ਦੇਣੀਆਂ ਨੇ, ਇਹਨਾਂ ਦੇ ਟੈਸਟ ਲੈ ਕੇ ਨਤੀਜੇ ਕੱਢ ਕੇ ਇਹਨਾਂ ਨੂੰ ਡਿਪਾਰਟਮੈਂਟ ਵੰਡਣੇ ਨੇ, ਜੁਆਇਨਿੰਗਾਂ ਦੇਣੀਆਂ ਨੇ, ਉਹ ਇਹਨਾਂ ਨਾਲ ਗੱਲ ਕਿਵੇਂ ਕਰਦੇ ਨੇ ਇਹ ਦੱਸਾਂਗੇ। ਤਾਂ ਅੱਜ ਇੱਕ ਵਾਰ ਫਾਰਮਲੀ ਹੁਣ ਅਸੀਂ ਕੁਝ ਅਧਿਆਪਕਾਂ ਦੀ ਜ਼ਿੰਮੇਵਾਰੀ ਲਾ ਰਹੇ ਹਾਂ ਕਿ ਉਹ ਅੰਦਰ ਜਾਣਗੇ, ਇੱਕ ਫਾਰਮਲ ਸੱਦਾ ਦੇਣ ਕਿ ਬਾਹਰ ਇੰਨਾ ਵਿਦਿਆਰਥੀ ਕੱਲ ਦਾ ਬੈਠਾ, ਇੰਨਾ ਵਿਦਿਆਰਥੀ ਅੱਜ ਆਇਆ ਹੈਗਾ, ਤਾਂ ਇਹਨਾਂ ਦੀ ਆ ਕੇ ਗੱਲ ਸੁਣੀ ਜਾਵੇ। ਤਾਂ ਉਹ ਇੱਕ ਫਾਰਮਲ ਸੱਦਾ ਦੇਣ ਦੇ ਲਈ ਚੱਲੇ ਆਂਗੇ। ਗੱਲਬਾਤ ਸਾਰੀ ਇੱਥੇ ਵਿਦਿਆਰਥੀ ਦੇ ਸਾਹਮਣੇ ਹੋਊਗੀ। ਜੇ ਇੱਥੇ ਕੋਈ ਕਮੇਟੀ ਵੀ ਬਣੀ ਤਾਂ ਉਹ ਨਿਰੋਲ ਅਧਿਆਪਕਾਂ ਦੀ ਨਹੀਂ ਬਣੂਗੀ, ਉਹਦੇ ਵਿੱਚ ਅਧਿਆਪਕਾਂ ਦੇ ਬਰਾਬਰ ਵਿਦਿਆਰਥੀਆਂ ਦੀ ਸ਼ਮੂਲੀਅਤ ਹੋਊਗੀ ਤੇ ਗੱਲਬਾਤ ਅਧਿਕਾਰੀਆਂ ਨਾਲ ਵੀ ਜਿਹੜੀ ਹੋਊਗੀ ਉਹ ਇੱਥੇ ਖੜ ਕੇ ਹੋਊਗੀ। ਠੀਕ ਹੈ, ਜਦੋਂ ਅਧਿਕਾਰੀ ਗੱਲ ਕਰਨ ਆਉਣਗੇ ਤਾਂ ਜੇ ਕਮੇਟੀ 'ਚ ਮੰਨ ਲਓ ਪੰਜ ਮੈਂਬਰ ਨੇ ਤਾਂ ਪੰਜ ਮੈਂਬਰ ਗੱਲ ਕਰਨਗੇ, ਬਾਕੀ ਸ਼ਾਂਤੀ ਨਾਲ ਬੈਠਣਗੇ।
ਪਰ ਗੱਲ ਇੱਥੇ ਵਿਦਿਆਰਥੀਆਂ ਦੇ ਸਾਹਮਣੇ ਹੋਊਗੀ, ਕਿਉਂਕਿ ਜਦੋਂ ਇਹਨਾਂ ਨੂੰ ਪਤਾ ਕਿ ਅਸੀਂ ਇਹਨਾਂ ਦੇ ਮੈਦਾਨ 'ਚ ਜਾਣਾ ਹੈਗਾ, ਇਹਨਾਂ ਦੇ ਕਮਰੇ 'ਚ ਬਹਿ ਕੇ, ਉਦੋਂ ਇਹਨਾਂ ਦੀ ਮਰਜ਼ੀ ਚੱਲਦੀਆਂ ਨੇ। ਜਦੋਂ ਇੱਥੇ ਖੜਨਗੇ, ਇੱਥੇ ਇਹਨਾਂ ਦੇ ਤੁਸੀਂ ਪੈਰ ਕੰਬਦੇ ਦੇਖਿਓ। ਅੱਜ ਤੱਕ ਤੁਸੀਂ ਇਹਨਾਂ ਦੇ ਗਲਿਆਂ ਨੂੰ ਹੱਥ ਨਹੀਂ ਪਾਏ ਹੈਗੇ, ਅੱਜ ਤੱਕ ਤੁਸੀਂ ਇਹਨਾਂ ਨੂੰ ਇਹ ਨਹੀਂ ਦੱਸਿਆ ਹੈਗਾ ਕਿ ਅਸੀਂ ਜਿੱਦਣ ਇਕੱਠੇ ਹੋ ਕੇ ਆਏ ਤਾਂ ਐਂ ਆਵਾਂਗੇ। ਅੱਜ ਤੱਕ ਤਾਂ ਇਹਨਾਂ ਦੀਆਂ ਮਨਮਰਜ਼ੀਆਂ ਚੱਲ ਗਈਆਂ, ਅੱਜ ਚੱਲਦੀ ਦਿਖਾ ਦਿਓ ਤੁਸੀਂ। ਤਾਂ ਇਸ ਕਰਕੇ ਇੱਕ ਹੋਰ ਜ਼ਿੰਮੇਵਾਰੀ ਵਾਲੀ ਗੱਲ, ਅਸੀਂ ਅਧਿਆਪਕ ਇਸ ਮਾਮਲੇ 'ਚ ਇਸ ਕਰਕੇ ਮੂਹਰੇ ਲੱਗੇ ਆ ਕਿ ਜੇ ਵਿਦਿਆਰਥੀ ਆਪ ਇਕੱਠੇ ਹੋ ਕੇ ਆਉਂਦੇ, ਉਹ ਆਪੇ ਤੋਂ ਵੀ ਬਾਹਰ ਹੋ ਜਾਂਦੇ ਨੇ। ਹਾਲਾਂਕਿ ਤੁਸੀਂ ਬਹੁਤ ਸਿਆਣੇ ਹੋ, ਪਰ ਜਿਹੜੀ ਉਮਰ ਹੈ ਤੁਹਾਡੀ, ਉਹਦੇ ਵਿੱਚ ਖੂਨ ਉਬਾਲੇ ਖਾਣ ਦਾ ਸਮਾਂ ਨਹੀਂ ਲਾਉਂਦਾ। ਹਾਲਾਂਕਿ ਉਮਰ ਸਾਡੀ ਵੀ ਉਹੀ ਹੈ, ਪਰ ਫਿਰ ਵੀ ਤੁਸੀਂ ਆਪੇ ਤੋਂ ਬਾਹਰ ਹੋ ਸਕਦੇ ਸੀ, ਇਸ ਕਰਕੇ ਕਿ ਇਹ।